ਕੀ ਕੀ ਨਾਮ ਆ ਮੈਂ ਕਿੱਥੋਂ ਦੇ ਰਹਿਣ ਵਾਲਾ ਮੇਰਾ ਨਾਮ ਬਲਜੀਤ ਸਿੰਘ ਗੱਲਾ ਜੀ ਮੈਂ ਕੋਪਾਲ ਨਗਰ ਵਹਿੰਡਾ ਰਹਿਣ ਵਾਲਾ ਜੀ ਕੀ ਗੱਲ ਹੋ ਜਾਂ ਐਸਐਸਪੀ ਸਾਹਿਬ ਨੂੰ ਮਿਲਣਾ ਅੱਜ ਮੈਂ ਐਸਐਸਪੀ ਸਾਹਿਬ ਨੂੰ ਮਿਲਣ ਆਇਆ ਸੀ ਮੈਨੂੰ ਫੋਨ ਆਇਆ ਵੀ ਕਹਿੰਦੇ ਤੁਹਾਡਾ ਜਿਹੜਾ ਹੈਗਾ ਹੈਲਥ ਇੰਸ਼ੋਰੈਂਸ ਦਾ ਬਿੱਲ ਆਇਆ ਪਿਆ ਤੇ ਮੈਂ ਕਿਹਾ ਵੀ ਮੈਂ ਤਾਂ ਹੈਲਥ ਇੰਸ਼ੋਰੈਂਸ ਲਈ ਨਹੀਂ ਗਈ ਤੇ ਉਹ ਕਹਿੰਦੇ ਜੇ ਤੁਸੀਂ ਨਹੀਂ ਲਈ ਤੇ ਇਹਦਾ ਬਿੱਲ ਤੁਹਾਨੂੰ ਪੈ ਜਾਊਗਾ ਤੇ ਆਪਾਂ ਕਟਾ ਦਿੰਨੇ ਆ ਮੈਂ ਮੈਂ ਕੋਈ ਨਾ ਬੈਂਕ ਜਾ ਕੇ ਕਟਾ ਲੂੰਗਾ ਉਹ ਕਹਿੰਦੇ ਬੈਂਕ ਜਾਣ ਦੀ ਲੋੜ ਨਹੀਂ ਆਪਾਂ ਉਹਨੇ ਤੁਹਾਡਾ ਕੱਟ ਦਿੰਨੇ ਆ ਤੁਸੀਂ ਐਚਡੀਐਫਸੀ ਦੀ ਐਪ ਖੋਲੋ ਤੇ ਮੈਂ ਐਪ ਖੋਲੀ ਤੇ ਨਾਲ ਦੀ ਨਾਲ ਹੀ 15-20 ਮਿੰਟ ਬਾਅਦ ਮੇਰੇ ਅਕਾਊਂਟ ਦੇ ਵਿੱਚੋਂ ਪੈਸੇ ਨਿਕਲਣਾ ਸ਼ੁਰੂ ਹੋ ਗਏ ਮੈਂ ਬਥੇਰੀ ਕੋਸ਼ਿਸ਼ ਕੀਤੀ ਕਿ ਇਹਨਾਂ ਨੂੰ ਰੋਕਿਆ ਜਾਵੇ ਕੰਪਲੇਂਟ ਕੀਤੀ ਜਾਵੇ ਪਰ ਉਹ ਫੋਨ ਉਹਨਾਂ ਨੇ ਹੈਕ ਕਰ ਲਿਆ ਸੀਗਾ ਤੇ ਸਭ ਕੁ ਚਾਰ ਲੱਖ ਰੁਪਏ ਮੇਰਾ 8 ਹੰਟਿਆਂ ਰਹੀ ਉਹ ਨਿਕਲ ਗਿਆ ਉਸ ਦਰਾਂ ਹੀ ਨਾਲ ਦੀ ਨਾਲੇ ਬੈਂਕ ਜਾ ਕੇ ਮੈਂ ਐਸਟੀਐਫ ਦੀ ਮੇਨ ਬੈਂਕ ਚ ਤੇ ਮੈਂ ਇਹ ਜਿਹੜਾ ਕਾਰਡ ਬੰਦ ਕਰਾਇਆ ਤੇ ਹੁਣ ਐਸਐਸਪੀ ਸਾਹਿਬ ਨੂੰ ਜਿਹੜੀ ਐਪਲੀਕੇਸ਼ਨ ਦੇਣਾ ਹੈ ਇਸ ਲਈ ਮੈਂ ਜਿਹੜੀ ਮੇਰੇ ਨਾਲ ਸਾਈਬਰ ਠੱਗੀ ਹੋਈ ਕ੍ਰੈਡਿਟ ਕਾਰਡ ਦੇ ਵਿੱਚੋਂ के कदम आया सी वो ने तो कादे बास ने आया सी उन्होंने जब उन्होंने क्या भी मतलब इसी नंबर ट्रेस कितना भी कितना तो इसी नंबर नहीं नंबर नहीं ट्रेस कितना उन्होंने क्या मैं एचडीएफसी तो बोल रहे हैं सी एचडीएफसी लाइफ तो बोल रहे हैं ते तो डायरेड है क्या है छोरश तोड़ा चालू कराया ह� ਨੇ ਉਹਨਾਂ ਨੇ ਮੈਨੂੰ ਇਹੀ ਕਹਿਣਾ ਕਿ ਐਸਟੀਐਫਸੀ ਬੈਂਕ ਤੋਂ ਬੋਲ ਰਹੇ ਅਸੀਂ ਤੇ ਤੁਹਾਡੀ ਲਾਈਫ ਇੰਸ਼ੋਰੈਂਸ ਕਰਾਈ ਵੀ ਹੈ ਮੈਂ ਕਿਹਾ ਜੀ ਮੈਂ ਨਹੀਂ ਕਰਾਇਆ ਕਿ ਮੈਨੂੰ ਉਹ ਵਿਸ਼ਵਾਸ ਹੋ ਗਿਆ ਉਹਨਾਂ ਦਾ ਫਿਰ ਉਹਨਾਂ ਨੇ ਐਸਟੀਐਫਸੀ ਸਾਈਟ ਖਲਾਈ ਮੇਰੇ ਤੋਂ ਕਹਿੰਦੇ ਸਾਈਟ ਹੈਗੀ ਮੈਂ ਕਿਹਾ ਹੈਗੀ ਹੈ ਜੀ ਮੈਂ ਬਹੁਤ ਜ਼ੋਰ ਲਾਇਆ ਕਿ ਮੈਂ ਬੈਂਕ ਜਾ ਕੇ ਬੰਦ ਕਰਾ ਦਣਾ ਉਹ ਕਹਿੰਦੇ ਆਪਾਂ 2 ਮਿੰਟ ਜੀ ਬੰਦ ਕਰ ਦਿੰਨੇ ਤੁਸੀਂ ਸਾਈਟ ਖੋਲੋ ਜੀ ਤੁਸੀਂ ਕਰਵਾਈ ਸੀਗੀ ਨਹੀਂ ਜੀ ਮੈਂ ਨਹੀਂ ਕਰਾਈ ਕੁਝ ਨਹੀਂ ਕਰਾਇਆ ਕਰਵਾਈ ਦੀ ਤੇ ਫਿਰ ਤੁਸੀਂ ਕਦੋਂ ਭੋਸ ਚਾਏ ਬਸ ਵਿਸ਼ਵਾਸ ਕਰ ਲਿਆ ਜੀ ਭਲੇਖੇ ਨਾਲ ਉਹਨਾਂ ਦੇ ਨਹੀਂ ਸ਼ਾਇਦ ਇਹਨਾਂ ਲਾਤੀ ਹੋਵੇ ਕਦੇ ਜਿਹੜਾ ਲਿੰਕ ਉਹਨਾਂ ਨੇ ਆਪ ਉਹ ਸੈਂਡ ਕੀਤਾ ਸੀ ਕਿ ਤੁਸੀਂ ਉਹਨਾਂ ਦੀ ਐਪ ਪਹਿਲਾਂ ਵਾਲੀ ਜਿਹੜੀ ਨਹੀਂ ਜਿਹੜੀ ਡਾਊਨਲੋਡ ਕੀਤੀ HDFC ਦੀ ਐਪ ਉਹ ਖੋਲੀ ਸੀ ਮਾਜੀ ਪਹਿਲਾਂ ਡਾਊਨਲੋਡ ਹੀ ਸੀ ਕੋਲ ਪਹਿਲਾਂ ਡਾਊਨਲੋਡ ਆ ਜੀ ਮੇਰੇ ਕੋਲੇ